ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ meethe chawal. ਵਿਸਾਖੀ ਆਉਣ ਵਾਲੀ ਹੈ, ਵਿਸਾਖੀ ਤੇ ਤੁਸੀਂ meethe chawal ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹਨਾਂ ਨੂੰ zarda pulaav ਵੀ ਕਿਹਾ ਜਾਂਦਾ ਆ। ਇਹਨਾਂ ਨੂੰ ਅਸੀਂ ਪ੍ਰੈਸ਼ਰ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਸਹੀ ਨਾਪ ਨਾਲ ਜੇ ਤੁਸੀਂ ਬਣਾ ਕੇ ਤਿਆਰ ਕਰੋਗੇ ਤਾਂ ਇੱਕਦਮ ਖਿਲੇ-ਖਿਲੇ ਬਣ ਕੇ ਤਿਆਰ ਹੋਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। meethe chawal ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਸਮਝ ਆ ਸਕਣ। meethe chawal ਬਣਾਉਣ ਲਈ ਮੈਂ ਇੱਥੇ ਇੱਕ ਕੱਪ ਬਾਸਮਤੀ ਰਾਈਸ ਲਏ ਆ। ਤੁਸੀਂ ਕੋਈ ਵੀ ਬਾਸਮਤੀ ਰਾਈਸ ਲੈ ਸਕਦੇ ਹੋ, ਇਹ ਸੀਲਾ ਰਾਈਸ ਆ। ਇਹਨਾਂ ਨਾਲ ਜਿਹੜੇ meethe chawal ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੁਸੀਂ ਕੋਈ ਵੀ ਕੌਲੀ ਜਾਂ ਕੱਪ ਨਾਪ ਕੇ ਲੈਣਾ ਆ, ਉਸੇ ਕੌਲੀ ਜਾਂ ਕੱਪ ਨਾਲ ਤੁਸੀਂ ਸਾਰਾ ਮੇਜ਼ਰ ਕਰਾਂਗੇ ਅਸੀਂ ਪਾਣੀ ਤੇ ਚੀਨੀ ਦਾ ਵੀ। ਇਹਨਾਂ ਨੂੰ ਅਸੀਂ ਜਦੋਂ ਵੀ ਅਸੀਂ ਰਾਈਸ ਬਣਾਉਣੇ ਆ ਤਾਂ ਇਹਨਾਂ ਨੂੰ ਅੱਧਾ ਘੰਟਾ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਪਾਣੀ ਵਿੱਚ ਭਿਓ ਕੇ ਰੱਖ ਦੇਣਾ ਆ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਣ। ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਦੇਖੋ, ਅਸੀਂ ਸਾਫ਼ ਕਰਕੇ ਪਾਣੀ ਵਿੱਚ ਭਿਓ ਕੇ ਅੱਧਾ ਘੰਟਾ ਪਹਿਲਾਂ, ਜਦੋਂ ਵੀ ਬਣਾਉਣੇ ਆ ਉਹ ਤੋਂ ਅੱਧਾ ਘੰਟਾ ਪਹਿਲਾਂ ਅਸੀਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲੈਣਾ ਆ। ਇਹ ਚਾਵਲ ਅਸੀਂ ਪ੍ਰੈਸ਼ਰ ਕੂਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣਗੇ ਪ੍ਰੈਸ਼ਰ ਕੂਕਰ ਵਿੱਚ। ਕੂਕਰ ਨੂੰ ਅਸੀਂ ਗੈਸ 'ਤੇ ਰੱਖ ਲਿਆ। ਇਹਦੇ ਵਿੱਚ ਪਾਵਾਂਗੇ ਅਸੀਂ ਦੋ ਵੱਡੇ ਚਮਚ ਦੇਸੀ ਘਿਓ ਦੇ। ਦੇਸੀ ਘਿਓ ਪਾਉਣ ਨਾਲ ਜਿਹੜੇ ਰਾਈਸ ਆ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ, ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ। ਚੰਗੀ ਤਰ੍ਹਾਂ ਘਿਓ ਨੂੰ ਅਸੀਂ ਗਰਮ ਕਰ ਲੈਣਾ ਆ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਤੜਕਾ ਲਗਾਵਾਂਗੇ। ਘਿਓ ਸਾਡਾ ਗਰਮ ਹੋ ਚੁੱਕਿਆ ਆ। ਇਹਦੇ ਵਿੱਚ ਪਾਵਾਂਗੇ ਇੱਕ ਵੱਡੀ ਇਲਾਇਚੀ ਨੂੰ ਖੋਲ ਕੇ ਲਿਆਇਆ, ਤਿੰਨ ਤੋਂ ਚਾਰ ਛੋਟੀ ਇਲਾਇਚੀ ਤੇ ਤਿੰਨ ਤੋਂ ਚਾਰ ਮੈਂ ਲੌਂਗ ਲਏ ਆ। ਇਹਨਾਂ ਦੀ ਖੁਸ਼ਬੂ ਆ ਜਿਹੜੀ ਆਪਣੇ ਚੌਲਾਂ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦੀ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਕਿਸੇ ਵੀ ਫੈਸਟੀਵਲ ਦੇ ਮੌਕੇ 'ਤੇ ਤੁਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਸੰਦ ਆਉਣਗੇ ਸਾਰਿਆਂ ਨੂੰ। ਨਾਲ ਇਹਦੇ ਵਿੱਚ ਅਸੀਂ ਪਾਵਾਂਗੇ ਡਰਾਈ ਫਰੂਟ। ਮੈਂ ਥੋੜ੍ਹੇ ਜਿਹੇ ਕਾਜੂ ਬਦਾਮ ਲਏ ਆ ਅਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਨਾਰੀਅਲ ਪਾਇਆ ਕਟਿੰਗ ਕਰਕੇ। ਜੇ ਤੁਸੀਂ ਡਰਾਈ ਫਰੂਟ ਨਹੀਂ ਪਾਉਣਾ ਚਾਹੁੰਦੇ ਤਾਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ। ਬਿਨਾਂ ਡਰਾਈ ਫਰੂਟ ਤੋਂ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ ਇਹ ਵਾਲੇ ਚਾਵਲ। ਦੋ ਸੈਕਿੰਡ ਲਈ ਇਹਨਾਂ ਨੂੰ ਘਿਓ ਵਿੱਚ ਭੁੰਨ ਲਾਂਗੇ। ਗੈਸ ਦੀ ਫਲੇਮ ਅਸੀਂ ਸਲੋ ਰੱਖਣੀ ਆ ਬਿਲਕੁਲ, ਤਾਂ ਕਿ ਸਾਡੇ ਡਰਾਈ ਫਰੂਟ ਆ ਉਹ ਜਲ ਨਾ ਜਾਣ। ਬਸ ਦੋ ਸੈਕਿੰਡ ਲਈ ਇਹਨਾਂ ਨੂੰ ਭੁੰਨਣਾ ਤਾਂ ਕਿ ਇਹਦਾ ਥੋੜ੍ਹਾ ਜਿਹਾ ਕਰੰਚ ਆ ਸਕੇ। ਸਾਡੇ ਡਰਾਈ ਫਰੂਟ ਭੁੰਨ ਕੇ ਤਿਆਰ ਹੋ ਚੁੱਕੇ ਆ। ਹੁਣ ਜਿਹੜੇ ਅਸੀਂ ਚੌ ਚੌਲ ਭਿਓ ਕੇ ਰੱਖੇ ਸੀਗੇ, ਉਹਨਾਂ ਵਿੱਚੋਂ ਸਾਰਾ ਪਾਣੀ ਕੱਢ ਲਿਆ ਆ। ਦੋ ਸੈਕਿੰਡ ਲਈ ਇਹਨਾਂ ਨੂੰ ਚੌਲਾਂ ਨੂੰ ਵੀ ਘੀ ਵਿੱਚ ਭੁੰਨ ਲਾਂਗੇ ਚੰਗੀ ਤਰ੍ਹਾਂ। ਲਗਾਤਾਰ ਚਲਾਉਂਦੇ ਹੋਏ ਭੁੰਨਣਾ ਹੈ ਅਸੀਂ। ਜੇ ਤੁਸੀਂ ਬਿਲਕੁਲ ਸਹੀ ਨਾਪ ਨਾਲ ਬਣਾ ਕੇ ਚੌਲਾਂ ਨੂੰ ਤਿਆਰ ਕਰੋਗੇ ਤਾਂ ਬਹੁਤ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਣਗੇ। ਜੇ ਤੁਸੀਂ ਪਹਿਲੀ ਵਾਰ ਵੀ ਬਣਾ ਰਹੇ ਹੋ ਤਾਂ ਵੀ ਤੁਹਾਡੇ ਤੋਂ ਕੋਈ ਵੀ ਗਲਤੀ ਨਹੀਂ ਹੋਊਗੀ, ਜੇ ਤੁਸੀਂ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ।
ਦੋ ਸੈਕਿੰਡ ਲਈ ਅਸੀਂ ਚੰਗੀ ਤਰ੍ਹਾਂ ਚੌਲਾਂ ਨੂੰ ਦੇਖੋ ਘਿਓ ਵਿੱਚ ਭੁੰਨ ਲਿਆ ਆ। ਬਿਲਕੁਲ ਹਲਕੇ ਹੱਥਾਂ ਨਾਲ ਚਲਾਉਣਾ ਅਸੀਂ ਚੌਲਾਂ ਨੂੰ ਤਾਂ ਕਿ ਇਹ ਟੁੱਟ ਨਾ ਜਾਣ, ਕਿਉਂਕਿ ਇਹ ਨਰਮ ਹੋ ਚੁੱਕੇ ਆ। ਹੁਣ ਜਿਹੜੀ ਕੌਲੀ ਹੈ ਤੁਸੀਂ ਕੱਪ ਨਾਲ ਰਾਈਸ ਲਏ ਸੀਗੇ, ਉਸੇ ਕੱਪ ਨਾਲ ਅਸੀਂ ਪਾਣੀ ਮੇਜ਼ਰ ਕਰਕੇ ਲੈਣਾ ਹੈ। ਇੱਕ ਕੌਲੀ ਅਸੀਂ ਚੌਲਾਂ ਦੀ ਲਈ ਸੀ ਅਤੇ ਡੇਢ ਕੌਲੀ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਕੌਲੀ ਅਤੇ ਅੱਧੀ ਕੌਲੀ ਨਾਪ ਕੇ ਇਹਦੇ ਵਿੱਚ ਪਾਣੀ ਪਾ ਲਵਾਂਗੇ। ਜੇ ਤੁਸੀਂ ਕੱਪ ਨਾਲ ਲੈ ਰਹੇ ਹੋ ਤਾਂ ਡੇਢ ਕੱਪ ਇਹਦੇ ਵਿੱਚ ਅਸੀਂ ਪਾਣੀ ਪਾਉਣਾ ਹੈ। ਪਾਣੀ ਤੁਸੀਂ ਠੰਡਾ ਵੀ ਲੈ ਸਕਦੇ ਹੋ ਅਤੇ ਗਰਮ ਵੀ ਲੈ ਸਕਦੇ ਹੋ। ਉਸੇ ਕੌਲੀ ਨਾਲ ਨਾਪ ਕੇ ਅਸੀਂ ਅੱਧੀ ਕੌਲੀ ਇਹਦੇ ਵਿੱਚ ਚੀਨੀ ਦੀ ਪਾਵਾਂਗੇ। ਚੀਨੀ ਵੈਸੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ, ਪਰ ਜੇ ਅੱਧੀ ਕੌਲੀ ਪਾਉਂਗੇ ਤਾਂ ਬਿਲਕੁਲ ਸਹੀ ਨਾਪ ਨਾਲ ਤਿਆਰ ਹੋਣਗੇ, ਨਾ ਹੀ ਜ਼ਿਆਦਾ ਘੱਟ ਮਿੱਠਾ ਲੱਗੇਗਾ ਅਤੇ ਨਾ ਹੀ ਜ਼ਿਆਦਾ ਵੱਧ ਲੱਗੇਗਾ। ਚੀਨੀ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਕੌਲੀ ਅਸੀਂ ਚੌਲਾਂ ਦੀ ਲਿੱਤੀ ਸੀ, ਡੇਢ ਕੌਲੀ ਪਾਣੀ ਪਾਈ ਆ ਅਤੇ ਅੱਧੀ ਕੌਲੀ ਇਹਦੇ ਵਿੱਚ ਅਸੀਂ ਚੀਨੀ ਦੀ ਪਾਈ ਆ ਅਤੇ ਨਾਲ ਹੀ ਇੱਕ ਪਿੰਚ ਅਸੀਂ ਇਹਦੇ ਵਿੱਚ ਯੈਲੋ ਫੂਡ ਕਲਰ ਪਾਵਾਂਗੇ। ਇਹ ਜਿਹੜਾ ਲੱਡੂਆਂ ਵਾਲਾ ਕਲਰ ਹੁੰਦਾ ਉਹ ਪਾਇਆ ਅਸੀਂ। ਤੁਸੀਂ ਇੱਥੇ ਔਰੇਂਜ ਵੀ ਪਾ ਸਕਦੇ ਹੋ ਕਲਰ ਅਤੇ ਰੈੱਡ ਕਲਰ ਵੀ ਪਾ ਸਕਦੇ ਹੋ। ਜਿਹੜਾ ਕਲਰ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਇੱਕ ਪਿੰਚ ਪਾਉਣਾ ਅਸੀਂ। ਇਹਨੂੰ ਚੰਗੀ ਤਰ੍ਹਾਂ ਇੱਕ ਬੋਇਲ ਆਉਣ ਦੇਵਾਂਗੇ ਪਹਿਲਾਂ ਅਸੀਂ। ਅਜੇ ਅਜੇ ਪ੍ਰੈਸ਼ਰ ਕੂਕਰ ਦਾ ਢੱਕਣ ਅਸੀਂ ਬੰਦ ਨਹੀਂ ਕਰਨਾ। ਪਹਿਲਾਂ ਅਸੀਂ ਪਾਣੀ ਨੂੰ ਚੰਗੀ ਤਰ੍ਹਾਂ ਇੱਕ ਬੋਇਲ ਆਉਣ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਜੇ ਤੁਸੀਂ ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਤੁਹਾਡੇ ਚਾਵਲ ਹੈ ਜਿਹੜੇ ਬਹੁਤ ਜ਼ਿਆਦਾ ਵਧੀਆ ਇੱਕਦਮ ਖਿਲੇ ਖਿਲੇ ਬਣ ਕੇ ਤਿਆਰ ਹੋਣਗੇ। ਇੱਕ ਉਬਾਲੀ ਆ ਚੁੱਕੀ ਹੈ ਪਾਣੀ ਨੂੰ। ਹੁਣ ਅਸੀਂ ਪ੍ਰੈਸ਼ਰ ਕੂਕਰ ਦਾ ਢੱਕਣ ਬੰਦ ਕਰ ਦਾਂਗੇ। ਪ੍ਰੈਸ਼ਰ ਕੂਕਰ ਨੂੰ ਅਸੀਂ ਦੋ ਵਿਸਲ ਲਗਵਾ ਲਵਾਂਗੇ। ਦੋ ਵਿਸਲ ਲਗਵਾਉਣ ਤੋਂ ਬਾਅਦ ਜਦੋਂ ਅਸੀਂ ਤੀਸਰੀ ਵਿਸਲ ਆਉਣ ਲੱਗਦੀ ਹੈ, ਉਹ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਹੈ ਜਿਹੜੀ ਉਹ ਆਫ ਕਰ ਦਾਂਗੇ, ਤਾਂ ਕਿ ਸਟੀਮ ਵਿੱਚ ਚੰਗੀ ਤਰ੍ਹਾਂ ਜਿਹੜੇ ਸਾਡੇ ਰਾਈਸ ਹੈ ਉਹ ਬਣ ਕੇ ਤਿਆਰ ਹੋ ਜਾਣ। ਦੋ ਵਿਸਲ ਆ ਚੁੱਕੀਆਂ ਆ। ਹੁਣ ਜਦੋਂ ਤੀਸਰੀ ਵਿਸਲ ਲੱਗਣ ਵਾਲੀ ਹੋਊਗੀ ਤਾਂ ਉਹ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰ ਦੇਣੀ ਆ। ਫਿਰ ਦਸ ਪੰਦਰਾਂ ਮਿੰਟ ਲਈ ਅਸੀਂ ਇਸ ਤਰ੍ਹਾਂ ਹੀ ਕੁੱਕਰ ਨੂੰ ਪਿਆ ਰਹਿਣ ਦੇਵਾਂਗੇ, ਜਦੋਂ ਤੱਕ ਸਾਡੇ ਪ੍ਰੈਸ਼ਰ ਕੂਕਰ ਵਿੱਚ ਸਾਰੀ ਸਟੀਮ ਆਪਣੇ ਆਪ ਬਾਹਰ ਨਹੀਂ ਆ ਜਾਂਦੀ। ਪੰਦਰਾਂ ਮਿੰਟ ਹੋ ਚੁੱਕੇ ਆ ਪਏ ਨੂੰ, ਬਿਲਕੁਲ ਠੰਡੀ ਹੋ ਚੁੱਕੇ ਆ। ਦੇਖੋ ਉੱਪਰ ਵਾਲਾ ਢੱਕਣ, ਇਹਨੂੰ ਖੋਲ੍ਹ ਕੇ ਇੱਕ ਵਾਰ ਚੈੱਕ ਕਰ ਲਾਂਗੇ ਅਸੀਂ। ਬਿਲਕੁਲ ਅਸੀਂ ਹਿਲਾਉਣਾ ਨਹੀਂ ਹੈਗਾ ਅਸੀਂ ਚੌਲਾਂ ਨੂੰ, ਕਿਉਂਕਿ ਇਹਦੇ ਵਿੱਚ ਅਸੀਂ ਥੋੜ੍ਹੀ ਬਹੁਤੀ ਸਟੀਮ ਹੈਗੀ ਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਖਿਲੇ ਖਿਲੇ ਬਣ ਕੇ ਤਿਆਰ ਹੋਏ ਆ। ਮੈਂ ਥੋੜ੍ਹੀ ਕਿਸ਼ਮਿਸ਼ ਲਈ ਹੈ, ਮੈਂ ਬਾਅਦ ਵਿੱਚ ਐਡ ਕਰਾਂਗੀ, ਕਿਉਂਕਿ ਜਦੋਂ ਅਸੀਂ ਸਾਰੇ ਡਰਾਈ ਫਰੂਟ ਫਰਾਈ ਕੀਤੇ ਸੀ ਤਾਂ ਕਿਸ਼ਮਿਸ਼ ਹੈ ਥੋੜ੍ਹੀ ਜਲ ਜਾਂਦੀ ਆ ਅਤੇ ਹਾਰਡ ਵੀ ਹੋ ਜਾਂਦੀ ਹੈ, ਇਸ ਕਰਕੇ ਅਸੀਂ ਬਾਅਦ ਵਿੱਚ ਇਹਨੂੰ ਐਡ ਕਰਾਂਗੇ। ਕਿਸ਼ਮਿਸ਼ ਪਾਉਣ ਤੋਂ ਬਾਅਦ ਇਹਦਾ ਪ੍ਰੈਸ਼ਰ ਕੂਕਰ ਦਾ ਢੱਕਣ ਬੰਦ ਕਰਕੇ ਇੱਦਾਂ ਹੀ ਰੱਖ ਦਾਂਗੇ ਦਸ ਮਿੰਟ ਲਈ, ਤਾਂ ਕਿ ਜਿਹੜਾ ਥੋੜ੍ਹਾ ਬਹੁਤਾ ਇਹ ਚੌਲਾਂ ਵਿੱਚ ਪਾਣੀ ਹੁੰਦਾ ਉਹ ਵੀ ਚੰਗੀ ਤਰ੍ਹਾਂ ਸੁੱਕ ਜਾਵੇ ਅਤੇ ਜਿਹੜੀ ਕਿਸ਼ਮਿਸ਼ ਪਾਈ ਹੈ ਉਹ ਵੀ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜੂਗੀ। ਦਸ ਮਿੰਟ ਬਾਅਦ ਅਸੀਂ ਆਪਣੇ ਰਾਈਸ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕਲਰ ਆਇਆ ਸਾਡੇ ਰਾਈਸ ਦਾ ਅਤੇ ਕਿਸ਼ਮਿਸ਼ ਵੀ ਵਧੀਆ ਫੁੱਲ ਕੇ ਨਰਮ ਹੋ ਚੁੱਕੀ ਆ। ਅਸੀਂ ਹਿਲਾ ਕੇ ਦੇਖ ਲਵਾਂਗੇ। ਤੁਸੀਂ ਦੇਖੋ ਕਿੰਨੇ ਵਧੀਆ ਖਿਲੇ ਖਿਲੇ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਇਸ ਤਰੀਕੇ ਨਾਲ ਬਣਾ ਕੇ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਇੱਕਦਮ ਖਿਲੇ ਖਿਲੇ ਬਣ ਕੇ ਤਿਆਰ ਹੋਏ। ਕੱਲਾ ਕੱਲਾ ਜਿਹੜਾ ਤੁਹਾਨੂੰ ਚਾਵਲ ਦਿਖ ਰਿਹਾ ਆ, ਬਿਲਕੁਲ ਚਿਪਕੇ ਨਹੀਂ ਹੈ। ਪਾਣੀ ਹੈ ਜਿਹੜਾ ਬਿਲਕੁਲ ਹੀ ਸੁੱਕ ਚੁੱਕਿਆ ਆ। ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ।
ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾਇਓ, ਵਿਸਾਖੀ ਆਉਣ ਵਾਲੀ ਹੈ, ਵਿਸਾਖੀ ਦੇ ਮੌਕੇ 'ਤੇ ਆਪਣੀ ਫੈਮਿਲੀ ਨੂੰ ਬਣਾ ਕੇ ਜ਼ਰੂਰ ਖਵਾਇਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਜੇ ਪਹਿਲੀ ਵਾਰ ਮੇਰੇ ਚੈਨਲ 'ਤੇ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੈਪੀ ਵਿਸਾਖੀ ਸਾਰਿਆਂ ਨੂੰ।